ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਮੱਕੀ ਦੀ ਫਸਲ ਬਾਰੇ। ਮੱਕੀ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈ। ਸਾਰੀ ਫਰਵਰੀ, ਅੱਧਾ ਮਾਰਚ ਇਹਦੀ ਬਿਜਾਈ ਚੱਲਦੀ ਰਹੇਗੀ। ਇੱਕ ਗੱਲ ਤੁਸੀਂ ਲੜ ਬੰਨ੍ਹ ਲਿਓ, ਤੁਸੀਂ ਬੀਜ ਦੀ ਮਾਤਰਾ ਝਾੜ ਦੇ ਲਈ ਭਾਵੇਂ ਸਾਈਲੇਜ ਦੇ ਲਈ 8 ਤੋਂ 10 ਕਿਲੋ ਪ੍ਰਤੀ ਏਕੜ ਵਰਤ ਰਹੇ ਹੋ, ਵੱਟਾਂ ਦੇ ਉੱਪਰ ਲਾ ਰਹੇ ਹੋ, ਬੈੱਡਾਂ ਦੇ ਉੱਪਰ ਲਾ ਰਹੇ ਹੋ, ਹੱਥਾਂ ਦੇ ਨਾਲ ਲਵਾ ਰਹੇ ਹੋ ਜਾਂ ਨਿਊਮੈਟਿਕ ਪਲਾਂਟਰ ਦੇ ਨਾਲ ਲਵਾ ਰਹੇ ਹੋ। ਬੀਜ ਨੂੰ ਪਹਿਲਾਂ ਹੀ ਦੋ ਦਵਾਈਆਂ ਲੱਗੀਆਂ ਹੁੰਦੀਆਂ, ਫੰਗੀਸਾਈਡ ਤੇ ਇਨਸੈਕਟੀਸਾਈਡ। ਮੋਸਟਲੀ ਜਿਹੜੀਆਂ ਕੰਪਨੀਆਂ ਹੈਗੀਆਂ ਉਹ ਥੀਰਮ ਫੰਗੀਸਾਈਡ ਨੂੰ ਯੂਜ਼ ਕਰਦੀਆਂ ਤੇ ਇਨਸੈਕਟੀਸਾਈਡ ਦੇ ਵਿੱਚ ਉਹ ਥਾਇਮਥੈਕਸਮ ਜਾਂ ਇਮੀਡਾਕਲੋਰਪ੍ਰਿਡ ਗੋਚੋ ਨੂੰ ਯੂਜ਼ ਕਰਦੇ ਹੈਗੇ। ਪਰ ਤੁਸੀਂ ਇੱਕ ਐਕਸਟਰਾ ਆਰਡੀਨਰੀ ਟਰੀਟਮੈਂਟ ਕਰ ਸਕਦੇ ਹੋ, ਉਹ ਬਾਇਓ ਦੇ ਵਿੱਚ ਵੀ ਹੈਗਾ, ਉਹ ਕੈਮੀਕਲ ਦੇ ਵਿੱਚ ਵੀ ਹੈਗਾ, ਜਿਹਦੇ ਵਿੱਚ ਫੁਲਵਿਕ ਐਸਿਡ ਤੇ ਹਿਊਮਿਕ ਐਸਿਡ ਆਉਂਦਾ, ਜਿਹਦੇ ਨਾਲ ਬੀਜ ਦੀ ਜਰਮੀਨੇਸ਼ਨ ਜ਼ਿਆਦਾ ਹੋਵੇਗੀ। ਕਈ ਵਾਰ ਕੀ ਹੈਗਾ, ਹੁਣ ਪਿਛਲੇ ਕੁਝ ਦਿਨਾਂ ਦੇ ਵਿੱਚ ਗੜੇਮਾਰੀ ਤੇ ਵਰਖਾ ਹੋਈ ਹੈ, ਉਸੇ ਹੀ ਗਿੱਲ 'ਤੇ ਆਪਾਂ ਬਿਜਾਈ ਕਰ ਰਹੇ ਹੁੰਦੇ ਹਾਂ ਤੇ ਜਿਹੜੀਆਂ ਹਵਾਵਾਂ ਮਿੱਟੀ ਨੂੰ ਖੁਸ਼ਕ ਕਰਦੀਆਂ ਹੈਗੀਆਂ, ਜੇ ਲੰਬਾ ਸਮਾਂ ਚੱਲ ਜਾਂਦੀਆਂ ਹੈਗੀਆਂ ਤਾਂ ਆਪਾਂ ਉਸੇ ਗਿੱਲ 'ਤੇ ਕਈ ਵਾਰੀ ਜਰਮੀਨੇਸ਼ਨ ਪ੍ਰਭਾਵਿਤ ਹੋ ਜਾਂਦੀ ਹੈ, ਜਾਂ ਮਿੱਟੀਆਂ ਭਾਰੀਆਂ ਦੇ ਵਿੱਚ ਗਿੱਲੀ ਮਿੱਟੀ 'ਚ ਬਿਜਾਈ ਕਰਨ ਤੋਂ ਬਾਅਦ ਤੁਰੰਤ ਪਾਣੀ ਲੱਗ ਜਾਂਦਾ ਜਾਂ ਵਰਖਾ ਹੋ ਜਾਂਦੀ ਹੈ, ਤਾਂ ਵੀ ਥੋੜ੍ਹੀ ਬਹੁਤ ਜਰਮੀਨੇਸ਼ਨ ਪ੍ਰਭਾਵਿਤ ਹੋ ਜਾਂਦੀ। ਪਰ ਜੇਕਰ ਤੁਸੀਂ 8 ਤੋਂ 10 ਕਿੱਲੋ ਬੀਜ ਨੂੰ 4 ਤੋਂ 5 ml ਪ੍ਰਤੀ ਕਿੱਲੋ, ਮਤਲਬ 8 ਕਿੱਲੋ ਬੀਜ ਨੂੰ ਤੁਸੀਂ 40 ml fulvic acid humic acid combination market ਦੇ ਵਿੱਚ ਆਉਂਦੇ ਹੈਗੇ ਆ, ਤੁਸੀਂ ਉਹਨੂੰ ਲਾ ਲੈਣਾ ਹੈਗਾ। ਬਿਜਾਈ ਤੋਂ ਜਸਟ ਪਹਿਲਾਂ ਹੀ ਲਾਉਣਾ ਹੈਗਾ ਤੇ ਸਾਰੇ ਬੀਜ ਨੂੰ ਤੁਸੀਂ ਇੱਕ ਸਾਫ਼ ਨਮੀ ਪੱਲੀ ਦੇ ਉੱਪਰ ਦਾਣਾ ਦਾਣਾ ਕਰਕੇ ਖਿਲਾਰ ਲੈਣਾ ਹੈਗਾ ਤੇ ਸੁਕਾ ਲੈਣਾ ਹੈਗਾ ਨਾਲ ਦੀ ਨਾਲ ਰੋਸ਼ਨੀ ਦੇ ਵਿੱਚ, ਚੰਗੀ ਧੁੱਪ ਦੇ ਵਿੱਚ, ਤੇ ਨਾਲ ਦੀ ਨਾਲ ਹੀ ਤੁਸੀਂ ਉਸਨੂੰ ਬਿਜਾਈ ਕਰ ਦੇਣਾ ਹੈਗਾ। ਤਾਂ ਉਹ ਜਿਹੜਾ ਖੁਸ਼ਕ ਬੀਜ ਹੈਗਾ ਉਹਦੇ ਵਿੱਚ ਉੱਪਰਲੇ ਪਾਸੇ ਇੱਕ ਲੇਅਰ ਬਣ ਜਾਏਗੀ। ਜਦੋਂ ਹੀ ਬੀਜ ਧਰਤੀ ਦੇ ਵਿੱਚ ਜਾਵੇਗਾ, ਉਹਦੀ ਸੰਪਰਕ ਦੇ ਵਿੱਚ ਸਿੱਲੀ ਮਿੱਟੀ ਆਵੇਗੀ ਤਾਂ ਜਰਮੀਨੇਸ਼ਨ ਉਹਦੀ ਕਈ ਗੁਣਾ ਫਾਸਟ ਹੋ ਜਾਏਗੀ ਇਸ ਤਰੀਕੇ ਦੇ ਨਾਲ। ਜਾਂ ਤੁਸੀਂ ਇਸ ਤੋਂ ਵੀ ਇਲਾਵਾ, ਕਿਉਂਕਿ ਮੱਕੀ ਤੇ ਗੰਨਾ ਦੋਨੇ ਫਸਲਾਂ ਲਗਭਗ 350 400 ਕੁਆਂਟਲ ਤੱਕ ਚਲੀਆਂ ਜਾਂਦੀਆਂ ਨੇ, ਪਰ ਦੋਨਾਂ ਦਾ ਸਮਾਂ ਵੱਖੋ ਵੱਖਰਾ। ਮੱਕੀ 120 ਦਿਨ ਤੱਕ ਸਾਰਾ ਖੇਤ ਖਾਲੀ ਕਰ ਸਕਦੀ ਹੈਗੀ ਹੈ ਜੇ ਤੁਸੀਂ ਪਕਾਉਣੇ ਹੋ, ਤੇ ਗੰਨਾ ਉਹ 8 ਤੋਂ ਲੈ ਕੇ 15 ਮਹੀਨਿਆਂ ਤੱਕ ਸਮਾਂ ਲੈ ਜਾਂਦਾ ਹੈਗਾ। ਦੋਨਾਂ ਦਾ ਬਾਇਓਮਾਸ ਲਗਭਗ ਸੇਮ ਹੁੰਦਾ, ਇਸੇ ਕਰਕੇ ਇਸ ਨੂੰ ਫਾਸਟ ਫੀਡਿੰਗ ਕ੍ਰੌਪ ਦੀ ਕੈਟਾਗਰੀ ਵਿੱਚ ਰੱਖਿਆ ਗਿਆ ਹੈਗਾ। ਇਸ ਦੇ ਬੀਜ ਨੂੰ ਤੁਸੀਂ ਦੂਜਾ ਪ੍ਰੋਡਕਟ ਹੈਗਾ ਜਿਹੜਾ ਐਡੀਸ਼ਨਲ, ਜਾਂ ਤਾਂ ਇਹ ਲਾ ਲਓ ਜਿਹੜਾ ਪਹਿਲਾਂ ਦੱਸਿਆ ਹੈਗਾ, ਜਾਂ ਤੁਸੀਂ ਦੂਸਰਾ ਜਿਹੜਾ ਮੈਂ ਦੱਸਣ ਜਾ ਰਿਹਾ ਜਿਹਦੇ ਵਿੱਚ HD ਮਾਈਕੋਰਾਈਜ਼ਾ ਆਉਂਦਾ ਹੈਗਾ, ਜਿਹੜਾ ਕਿ ਬੀਜ ਨੂੰ ਸੋਧ ਕਰਨ ਦੇ ਲਈ ਹੀ ਹੁੰਦਾ ਹੈਗਾ। ਉਹ ਲਗਭਗ 2.5 ਗ੍ਰਾਮ ਪ੍ਰਤੀ ਕਿੱਲੋ ਨੂੰ ਲੱਗ ਸਕਦਾ ਹੈਗਾ, ਇਸ ਤੋਂ ਵੱਧ ਵੀ ਲੱਗ ਸਕਦਾ, ਕੋਈ ਨੁਕਸਾਨ ਨਹੀਂ ਹੈਗਾ। ਪਰ ਬਿਜਾਈ ਦੇ ਵਿੱਚ ਕਈ ਵਾਰੀ ਮਸ਼ੀਨਾਂ ਨੂੰ ਮੁਸ਼ਕਲ ਆਉਂਦੀ ਹੈਗੀ ਹੈ। ਜੇਕਰ ਤੁਸੀਂ ਹੱਥਾਂ ਨਾਲ ਬਿਜਾਈ ਕਰ ਰਹੇ ਹੈਗੇ ਹੋ ਜਾਂ ਤਵੇ ਵਾਲੀ ਮਸ਼ੀਨ ਦੇ ਨਾਲ ਬਿਜਾਈ ਕਰ ਰਹੇ ਹੋ ਤਾਂ ਕੋਈ ਦਿੱਕਤ ਨਹੀਂ ਆਵੇਗੀ। ਬੀਜ ਦੇ ਉੱਪਰ ਤੁਸੀਂ 8 ਕਿਲੋ ਬੀਜ ਦੇ ਲਈ 150 ml ਪਾਣੀ ਦੀ ਵਰਤੋਂ ਕਰ ਸਕਦੇ ਹੋ ਤੇ ਨਾਲ ਹੀ ਜਿਹੜਾ ਮਾਈਕੋਰਾਈਜ਼ਾ ਹੈਗਾ, ਇਹਨੂੰ 2.5 ਗ੍ਰਾਮ, 3 ਗ੍ਰਾਮ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ 24-25 ਗ੍ਰਾਮ 8 ਕਿਲੋ ਬੀਜ ਦੇ ਲਈ ਤੁਸੀਂ ਪਾਣੀ ਦੇ ਵਿੱਚ ਘੋਲ ਕੇ ਬੀਜ ਦੇ ਉੱਪਰ ਕੋਟਿੰਗ ਕਰ ਸਕਦੇ ਹੋ। ਨਾਲ ਦੀ ਨਾਲ ਸੁਕਾ ਕੇ ਬਿਜਾਈ ਕਰੋਗੇ ਤਾਂ ਜਿਹੜੀ ਸ਼ੁਰੂਆਤੀ ਪਹਿਲੇ 4 ਹਫ਼ਤੇ ਦੀ ਗਰੋਥ ਹੋਣੀ ਹੈ ਜੜ੍ਹਾਂ ਵਾਲੇ ਹਿੱਸੇ ਦੇ ਵਿੱਚ, ਉਹ ਬਹੁਤ ਜ਼ਿਆਦਾ ਹੋਵੇਗੀ। ਜਰਮੀਨੇਸ਼ਨ ਵਿੱਚ ਕੋਈ ਮਾੜਾ ਪ੍ਰਭਾਵ ਨਹੀਂ ਦਿਖੇਗਾ, ਹਾਲਾਂਕਿ ਪੋਜ਼ੀਟਿਵ ਚੰਗੇ ਪ੍ਰਭਾਵ ਮਿਲਣਗੇ। First leaf, second, third, fourth, fifth leaf ਜਿਹੜੇ ਹੈਗੇ, ਉਹ ਜ਼ਿਆਦਾ ਐਕਸਟਰਾ ਆਰਡੀਨਰੀ ਗ੍ਰੀਨਰੀ ਹੋਵੇਗੀ ਉਹਨਾਂ ਦੇ ਉੱਪਰ, ਚਮਕੀਲੇ ਹੋਣਗੇ, ਉਹਨਾਂ ਦਾ ਗਰੋਥ, ਵਾਧਾ, ਵਿਕਾਸ ਜ਼ਿਆਦਾ ਵਧੀਆ ਹੋਵੇਗਾ। ਟਾਂਡਾ ਜਿਹੜਾ ਹੈਗਾ ਉਹ ਪੂਰਾ ਵਧੀਆ ਮਜ਼ਬੂਤ ਬਣੇਗਾ। ਜਿਹੜੀ ਇਨੀਸ਼ੀਅਲੀ ਪਹਿਲੇ 5 ਹਫ਼ਤਿਆਂ ਦੀ, 6 ਹਫ਼ਤਿਆਂ ਦੀ ਜਿਹੜੀ ਗਰੋਥ ਹੈਗੀ ਆ, ਜੇਕਰ ਉਹ ਪ੍ਰਭਾਵਿਤ ਹੋ ਜਾਂਦੀ ਹੈ, ਚਾਹੇ ਤੁਸੀਂ ਖੇਤ ਦੇ ਵਿੱਚ ਲੀਡਰ ਸਪਰੇਅ ਕੀਤੀ ਹੈ ਜਾਂ ਤੁਸੀਂ ਭਰਵੇਂ ਪਾਣੀ ਲਾਏ ਹੈਗੇ ਜਾਂ ਮਿੱਟੀ ਸਖਤ ਹੋ ਜਾਂਦੀ ਹੈਗੀ ਜਾਂ ਕੋਈ ਉਹਨਾਂ ਦੀਆਂ ਜੜ੍ਹਾਂ ਦੇ ਲਈ ਚੰਗਾ ਗਰੋਥ ਪ੍ਰਮੋਟਰ ਯੂਜ਼ ਹੀ ਨਹੀਂ ਕੀਤਾ। ਮੋਸਟਲੀ ਮੈਂ ਕੰਪਨੀਆਂ ਦੇਖ ਰਿਹਾ ਹੈਗਾ ਕਿ ਸਾਈਟੋਜ਼ੈਮ ਵਗੈਰਾ ਵੀ ਪੈਕਟ ਬੰਦ ਮੱਕੀ ਦੇ ਵਿੱਚ ਲਾ ਕੇ ਹੀ ਭੇਜ ਰਹੀਆਂ ਹਨ। ਪਰ ਤੁਸੀਂ ਆਪਣੇ ਖੇਤਾਂ ਦੇ ਮੁਤਾਬਕ, ਆਪਣੇ ਏਰੀਏ ਦੇ ਮੁਤਾਬਕ ਇਸ ਟਰਾਇਲ ਨੂੰ ਜ਼ਰੂਰ ਕਰਿਓ। ਆਉਣ ਵਾਲੇ ਲਗਭਗ 50 ਦਿਨਾਂ ਦੇ ਵਿੱਚ ਮੱਕੀ ਦੀ ਬਿਜਾਈ ਚੱਲਦੀ ਰਹਿਣੀ ਆ ਤੇ ਇਹ ਵੀਡੀਓ ਤੁਹਾਡੀ ਕਾਫੀ ਮਦਦ ਕਰੇਗੀ। ਹੋਰ ਕਿਸਾਨ ਭਰਾਵਾਂ ਨੂੰ ਜ਼ਰੂਰ ਸਾਂਝੀ ਕਰਿਓ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀਡੀਓ ਦੇ ਲਈ ਇੰਸਟਾਗ੍ਰਾਮ, ਫੇਸਬੁੱਕ, YouTube ਤੇ ਬਣੇ ਰਹੋ। ਸਾਰੇ ਵੀਰਾਂ ਦਾ ਬਹੁਤ ਧੰਨਵਾਦ। Thank you.